ਪਾਰਲੀਮੈਂਟ 'ਚ ਇੱਕ ਚੀਜ਼ ਦੇਖਣ ਵਾਲੀ, ਉੱਪਰ ਗੈਲਰੀਆਂ ਵਾ, ਜਿੱਦਾਂ ਥੱਲੇ ਬੰਦੇ ਬੈਠ ਸਕਦੇ, ਉੱਦਾਂ ਉੱਪਰ ਵੀ ਬੈਠ ਸਕਦੇ ਆ। ਉਹਨਾਂ ਨੂੰ ਜਿੱਥੇ ਫੋਰਨ ਡੈਲੀਗੇਟਸ ਹੁੰਦੇ ਆ, ਜਿਹੜੇ ਬਾਹਰਲੇ ਦੇਸ਼ਾਂ ਦੇ ਲੋਕ ਹੁੰਦੇ ਆ, ਉਹ ਬੈਠ ਕੇ ਦੇਖਦੇ ਹੁੰਦੇ ਆ ਉਹਨਾਂ ਨੂੰ ਬਈ ਥੱਲੇ ਕੀ ਹੋ ਰਿਹਾ। ਉੱਥੇ ਵੀ ਲੋਕ ਬੈਠੇ ਸੀ, ਉਹ ਇੱਕਦਮ ਦੇਖਣ ਲੱਗ ਗਏ ਸੀ, ਹਾਂ ਬਈ ਕੀ ਹੋ ਰਿਹਾ ਹੈ।
जो punjab से आए हैं और आज पंजाबी में अपना वक्तव्य प्रस्तुत करेंगे, उनका मैं हार्दिक स्वागत करती हूँ।
ਦੀਵੇ ਬੁਝਦੇ ਵੇਖੇ, ਹੀਰੇ ਦਾ ਕੋਈ ਮੁੱਲ ਨਾ ਤਾਰੇ, ਖੋਟੇ ਸਿੱਕੇ ਚੱਲਦੇ ਵੇਖੇ।
ਕਿਉਂਕਿ ਸਾਰੇ ਪਿੰਡ ਕੋਲ ਇੱਕ ਘਰ 'ਚ ਵੀ ਇੰਨੇ ਕੱਪੜੇ ਤਾਂ ਹੁੰਦੇ ਹੀ ਆ, 4-6 ਕੱਪੜੇ ਹੁੰਦੇ ਜਿਹੜੇ ਪਾਉਂਦੇ ਨਹੀਂ ਹੈਗੇ ਜਾਂ ਉਹਨਾਂ ਦੇ ਸਾਈਜ਼ ਛੋਟਾ ਹੋ ਜਾਂਦਾ।
ਉਹ ਉਹਨਾਂ ਦੇ ਆਉਂਦੇ ਨਹੀਂ, ਦੂਜਿਆਂ ਦੇ ਆ ਸਕਦੇ।
ਹਾਂ, ਉਹਨਾਂ ਦੇ ਨਹੀਂ ਆਉਂਦੇ, ਕਿਸੇ ਹੋਰ ਗਰੀਬ ਦੇ ਆ ਜਾਣਗੇ। ਆਪ ਅਜਿਹੇ ਪਹਿਲੇ ਭਾਰਤੀ ਸਨ ਜਿਨ੍ਹਾਂ ਨੂੰ ਆਪਣੀ ਸਾਹਿਤ ਵਿੱਚ ਯੋਗਦਾਨ ਸਦਕਾ 1913 ਵਿੱਚ ਨੋਬਲ ਪੁਰਸਕਾਰ ਮਿਲਿਆ ਸੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੰਗਤਾਂ ਸਾਡੇ ooda ਚੈਨਲ ਦੇ ਨਾਲ ਜੁੜੀਆਂ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਕਿ punjab ਦੀ ਧਰਤੀ ਦੇ ਉੱਤੇ ਜਿੰਨੇ ਵੀ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਡੀਆਂ ਸਥਾਨ ਨੇ, ਉਹਨਾਂ ਦੇ ਦਰਸ਼ਨ ਕਰਾਏ ਜਾਣ, ਇਤਿਹਾਸ ਬਾਰੇ ਦੱਸਿਆ ਜਾਵੇ। ਤਾਂ ਕੋਈ punjab ਦੇ ਵਿੱਚ ਕੋਈ ਵੱਖਰੀ ਕਿਸਮ ਦੀ ਕੋਈ ਗੱਲ ਹੁੰਦੀ ਆ ਤਾਂ ਸਾਡਾ ਉਪਰਾਲਾ ਹਮੇਸ਼ਾ ਇਹੀ ਹੁੰਦਾ ਕਿ ਆਪ ਜੀ ਨੂੰ ਉਦੋਂ ਤੋਂ ਜਾਣੂ ਕਰਵਾਈਏ। ਤਾਂ ਅੱਜ ਅਸੀਂ ਤੁਹਾਡੇ ਨਾਲ ਇੱਦਾਂ ਦਾ ਸਿੰਘ ਸਾਹਿਬ ਆ ਜਿਹੜੇ ਕਿ ਬਚਪਨ ਤੋਂ ਹੀ ਸਿੱਖੀ ਦੀ ਗੁੜ੍ਹਤੀ ਆ ਜਿਹੜੀ ਮਾਤਾ ਪਿਤਾ ਤੋਂ ਮਿਲੀ ਆ, ਅੱਜ ਵੀ ਗੁਰੂ ਘਰ ਦੇ ਵਿੱਚ ਵਜ਼ੀਰ ਨੇ, ਤਾਂ ਗੁਰਬਾਣੀ ਦੇ ਨਾਲ ਬਕਾਇਦਾ ਜੁੜੇ ਹੋਏ ਨੇ। ਪਰਿਵਾਰ ਵਧੀਆ ਸਿੱਖੀ ਦੇ ਨਾਲ ਪ੍ਰੇਮ ਪਿਆਰ ਕਰਦਾ। ਤਾਂ ਇਉਂ ਕਹਿ ਲਓ ਜਿਹੜੇ ਉਹਨਾਂ ਦੇ ਬੱਚੇ ਨੇ ਉਹ ਵੀ ਆਪਣੀ ਵਿੱਦਿਆ ਦੇ ਨਾਲ ਜੁੜੇ ਹੋਏ ਨੇ, ਵੱਡੀ ਤੋਂ ਵੱਡੀ ਡਿਗਰੀ ਹਾਸਲ ਕਰਨੀ ਚਾਹੁੰਦੇ ਨੇ, ਆਪਣੇ ਗੁਰੂਆਂ ਦਾ, ਆਪਣੇ ਸਿੱਖ ਸ਼ਹੀਦਾਂ ਦਾ ਇਤਿਹਾਸ ਤੋਂ ਜਾਣੂ ਕਰਵਾਉਣਾ ਚਾਹੁੰਦੇ ਨੇ। ਤਾਂ ਉਹਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਸਿੰਘ ਸਾਹਿਬ ਨਾਲ ਮਿਲਾ ਰਹੇ ਹਾਂ, ਤਾਂ ਪਹਿਲਾਂ ਤਾਂ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ, ਫਿਰ ਬਾਕੀ ਦੀਆਂ ਗੱਲਾਂ ਉਹਨਾਂ ਦੇ ਨਾਲ ਕਰਾਂਗੇ। ਸਾਡੇ ਨਾਲ ਹੀ ਨੇ ਭਾਈ ਗੁਰਜੰਟ ਸਿੰਘ ਖਾਲਸਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ।
ਸਿੰਘ ਸਾਹਿਬ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਸਿੰਘ ਸਾਹਿਬ ਸਾਡੇ ਨਾਲ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਸਰੂਪ ਦੇਖ ਲਓ, ਸਿੱਖੀ ਸਰੂਪ ਆ, ਤਾਂ ਜਿਹੜਾ punjab ਦੀ ਧਰਤੀ ਤੋਂ ਗਾਇਬ ਹੁੰਦਾ ਜਾ ਰਿਹਾ ਵਾ। ਸਾਡੇ ਜਿਹੜੇ ਨੌਜਵਾਨ ਨੇ ਉਹ ਦੇਖੋ ਆਪਣੇ ਕੇਸ ਕਤਲ ਕਰਕੇ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ। ਦੇਖੋ ਤੁਸੀਂ ਸਿੱਖੀ ਦੇ ਨਾਲ ਜੁੜੇ ਹੋਏ ਨੇ, ਬਕਾਇਦਾ ਅੰਮ੍ਰਿਤਧਾਰੀ ਸਿੰਘ ਨੇ, ਤਾਂ ਵੱਡੇ ਉਪਰਾਲੇ ਨੇ ਇਸ ਵੀਰ ਦੇ। ਉਪਰਾਲੇ ਵੀ ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਇੱਕ ਤਾਂ ਪੜ੍ਹਾਈ ਦੇ ਨਾਲ ਜੁੜੇ ਹੋਏ ਨੇ, ਬਚਪਨ ਤੋਂ ਜਿਹੜੇ ਅਧਿਆਪਕ ਸੀ ਉਹਨਾਂ ਨੂੰ ਹਮੇਸ਼ਾ ਮਾਤਾ ਪਿਤਾ ਦਾ ਦਰਜਾ ਦਿੱਤਾ, ਤਾਂ ਅਧਿਆਪਕ ਵੀ ਆਪਣੇ ਬੱਚਿਆਂ ਵਾਂਗੂ ਪ੍ਰੇਮ ਕਰਦੇ ਸੀ। ਸਕੂਲ ਤੋਂ ਕਾਲਜਾਂ ਤੱਕ ਦੀ ਪੜ੍ਹਾਈ, ਹੁਣ ਡਿਗਰੀ ਲੈ ਰਹੇ ਨੇ। ਸਾਰੀਆਂ ਗੱਲਾਂ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਫਿਰ ਤੋਂ ਕਰ ਦਿੰਦੇ ਆ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕੱਲ੍ਹ ਸਿੰਘ ਸਾਹਿਬ ਕੀ ਕਰ ਰਹੇ ਹੋ? ਸਾਡੇ ਜਿਹੜੇ ਦੇਖਣ ਵਾਲੇ ਆ ਉਹਨਾਂ ਨੂੰ ਤੁਹਾਡੇ ਬਾਰੇ ਪੂਰੀ ਪੂਰੀ ਜਾਣਕਾਰੀ ਦੇ ਦਿਓ।
ਜੀ ਮੈਂ BA ਕਰ ਰਿਹਾ ਵਾਂ। ਮੈਂ ਇਸ ਵੇਲੇ ਪੋਲੀਟੀਕਲ ਸਬਜੈਕਟ ਨਾਲ BA ਕਰ ਰਿਹਾ ਅਤੇ ਮੈਂ ਹੋਰ ਬਾਕੀ ਆਸੇ ਪਾਸੇ ਦੀ ਐਕਟੀਵਿਟੀਆਂ ਵਿੱਚ ਵੀ, ਜਿਵੇਂ ਸੇਵਾ ਸੰਭਾਲ ਲੋਕਾਂ ਦੀ, ਹੋਰਾਂ ਦੀ, ਪੁਰਾਣੇ ਕੱਪੜੇ ਦੇਣੇ ਲੋਕਾਂ ਨੂੰ, ਸੇਵਾ ਕਰਨੀ, ਅਤੇ ਹੋਰ ਮੈਂ ਇੱਕ ਤੌਰ 'ਤੇ ਸਪੀਕਰ ਵੀ ਹਾਂ, ਬੁਲਾਰਾ ਵੀ ਹਾਂ। ਮੈਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰੀ ਕਰਨੀ ਅਤੇ ਗੁਰੂ ਨਾਲ ਜੋੜਨ ਦੇ ਵਿੱਚ ਥੋੜ੍ਹਾ ਜਿਹਾ ਉਪਰਾਲਾ ਕਰਦਾ।
ਸਾਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਤੁਸੀਂ ਕਥਾ ਵਾਚਕ ਦੀ ਵੀ ਸੇਵਾ ਨਿਭਾਉਂਦੇ ਹੋ, ਗੁਰੂ ਘਰ ਦੇ ਵਿੱਚ ਕਥਾ ਕੀਰਤਨ ਵੀ ਕਰਦੇ ਹੋ ਨਾ, ਤਾਂ ਬਕਾਇਦਾ ਗੁਰੂ ਘਰ ਦੇ ਵਿੱਚ ਵਜ਼ੀਰ ਵੀ ਹੋ, ਤਾਂ ਉੱਥੇ ਵੀ ਸੇਵਾ ਨਿਭਾਉਂਦੇ ਹੋ।
ਹਾਂਜੀ। ਹਾਂਜੀ।
ਤਾਂ ਇੰਨਾ ਕੁਛ ਕਰਦੇ ਹੋ ਤੁਸੀਂ, ਫਿਰ ਵੀ ਆਪਣੇ ਜਿਹੜਾ ਡਿਗਰੀ ਲੈਣੀ ਆ ਤੁਸੀਂ ਜਾਂ ਤੁਹਾਡੀ ਹੈ ਨਾ, ਉਹਦੇ ਬਾਰੇ ਕੋਈ ਔਖਾ ਨਹੀਂ ਹੁੰਦਾ ਹੈਗਾ ਕਦੇ?
ਜੀ, ਔਖਾ ਤਾਂ ਹੁੰਦਾ ਜੀ, ਕਿਉਂਕਿ ਜੇ ਤਾਂ ਅਸੀਂ ਸਿਰਫ ਮੈਂ ਪੜ੍ਹਾਈ ਕਰਾਂ, ਕਿਉਂਕਿ ਮੈਂ 12ਵੀਂ ਤੱਕ ਸਿਰਫ ਇਕੱਲੀ ਪੜ੍ਹਾਈ ਕੀਤੀ ਹੈ। ਉਸ ਵੇਲੇ ਜ਼ਿਆਦਾ ਅਸੀਂ ਇੱਦਾਂ ਨਹੀਂ ਸੀਗਾ ਕਿ ਬਾਪੂ ਜੀ ਵੀ ਕਹਿੰਦੇ ਸੀ ਕਿ ਜ਼ਿਆਦਾ ਸਟਰੈਸ ਨਹੀਂ ਲੈਣਾ ਹੈਗਾ, ਜ਼ਿਆਦਾ ਇੱਧਰ ਵੀ ਨਹੀਂ ਲੱਗਣਾ ਹੈਗਾ, ਉੱਧਰ ਵੀ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਜਦੋਂ ਤੱਕ ਮੈਂ 12ਵੀਂ ਸੀਗਾ, ਉਦੋਂ ਤੱਕ ਮੇਰੇ ਬਹੁਤ ਜ਼ਿਆਦਾ ਵਧੀਆ, ਨਹੀਂ ਕਹਿ ਸਕਦੇ ਤੁਸੀਂ, ਬਹੁਤ ਵਧੀਆ ਪੜ੍ਹੇ ਹਾਂ ਅਸੀਂ, ਕਿਉਂਕਿ ਅੱਜ ਵੀ ਤੁਸੀਂ ਕਦੇ ਵੀ ਨਾਰੰਗਵਾਲ ਸਕੂਲ 'ਚ ਜਾਓਗੇ, ਕਦੇ ਵੀ ਗੁਰਜੰਟ ਸਿੰਘ ਦਾ ਨਾਮ ਲਓ ਜਾਂ ਸਿੱਧਵਾਂ ਕਾਲਜ ਸਕੂਲ 'ਚ ਜਾਓ ਜੀ, ਨਾਰੰਗਵਾਲ, ਵੱਡਾ ਨਾਰੰਗਵਾਲ।
ਨਾਰੰਗਵਾਲ ਕਲਾਂ ਜਾਂ ਖੁਰਦ ਜੀ? ਕਲਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਠੀਕ ਹੈ ਜੀ। ਅਤੇ ਜੀ ਹਾਂ, ਜੱਦੀ ਪਿੰਡ ਆ ਜਿਹੜਾ, ਉੱਥੇ ਚਲੇ ਜਾਓ।
ਭਾਈ ਸਾਹਿਬ ਭਾਈ ਰਣਧੀਰ ਸਿੰਘ ਨਾਰੰਗਵਾਲ ਦਾ ਜੱਦੀ ਪਿੰਡ ਆ ਜੀ। ਹਾਂਜੀ
ਬਿਰਕ ਪਿੰਡ ਹੈ ਜੀ ਆਪਣੇ ਸਵੱਦੀ ਬਿਰਕ ਬਰਸਾਲ, ਉੱਥੇ ਪਿੰਡ ਜਾ ਕੇ ਪੁੱਛ ਸਕਦੇ ਹੋ, ਜਾਂ ਸਿੱਧਵਾਂ ਕਲਾਂ, ਜਿਹਨੂੰ ਸਿੱਧਵਾਂ ਕਲਾਂ ਕਹਿੰਦੇ ਹੋ ਤੁਸੀਂ, ਉੱਥੇ ਜਾ ਕੇ ਗੁਰਜੰਟ ਸਿੰਘ ਦਾ ਨਾਮ ਲੈਣਾ ਹੀ ਬਹੁਤ ਵੱਡੀ ਗੱਲ ਹੋ ਜੂਗੀ, ਤੁਹਾਨੂੰ ਸਾਰਾ ਕੁਝ ਸਾਡੇ ਬਾਰੇ ਦੱਸਣਗੇ।
ਹਾਂਜੀ। ਹੂੰ ਹੂੰ
ਠੀਕ ਹੈ, ਉੱਥੇ ਤੱਕ ਪੜ੍ਹਾਈ ਹੋਈ ਮੇਰੀ, ਬਹੁਤ ਵਧੀਆ ਹੋਈ, ਪਰ ਜਦੋਂ ਹੁਣ ਇੱਕ ਉਮਰ ਆ ਜਾਂਦੀ ਹੈ ਜਦੋਂ ਕਿ ਪਿਤਾ ਨੂੰ ਵੀ ਹੁੰਦਾ ਕਿ ਹਾਂ, ਮੇਰਾ ਬੱਚਾ ਵੀ ਕਮਾਵੇ ਹੁਣ, ਕਿਉਂਕਿ ਪਿਤਾ ਦੇ ਸਿਰ 'ਤੇ ਵੀ ਜ਼ਿਆਦਾ ਬੋਝ ਨਹੀਂ ਪਾ ਸਕਦੇ ਅਸੀਂ।
ਹੂੰ ਹੂੰ।
ਫਿਰ ਇਸ ਕਰਕੇ ਅਸੀਂ ਵੀ ਹੁਣ ਕਮਾਉਣ ਲੱਗੇ ਹਾਂ ਥੋੜ੍ਹਾ ਬਹੁਤ, ਜਿੰਨੀ ਕੁ ਰੱਬ ਨੇ ਮਿਹਰ ਕੀਤੀ ਹੈ, ਕਿਉਂਕਿ ਅਸੀਂ ਤਾਂ ਕੀ ਕਰ ਸਕਦੇ ਹਾਂ, ਜਿੱਦਾਂ ਰੱਬ ਨੇ ਹੁਕਮ ਕੀਤਾ, ਜਿੰਨਾ ਕੁ ਹੋ ਸਕਦਾ ਹੈ ਅਸੀਂ ਗੁਰਸਿੱਖੀ ਵੱਲ ਵੀ ਉਨਾ ਹੀ ਹੈਗੇ ਹਾਂ, ਅਤੇ ਥੋੜ੍ਹਾ ਬਹੁਤ ਜਿੰਨਾ ਕੁ ਸਮਾਂ ਮਿਲਦਾ ਹੈ ਅਸੀਂ ਉਨਾ ਪੜ੍ਹਾਈ ਵੱਲ ਵੀ ਕਰਦੇ ਹਾਂ, ਪਰ ਢਿੱਲ ਕਿਸੇ ਪਾਸੇ ਨਹੀਂ ਛੱਡਦੇ ਹੈਗੇ।
ਗੁਰਜੰਟ ਸਿੰਘ ਜੀ, ਜਿਹੜੇ ਪਿਤਾ ਜੀ ਨੇ ਤੁਹਾਡੇ, ਉਹ ਕੀ ਸੇਵਾ ਕਰ ਰਹੇ ਨੇ ਅੱਜ ਕੱਲ੍ਹ, ਕੀ ਕੰਮ ਆ ਉਹਨਾਂ?
ਅੱਜ ਕੱਲ੍ਹ ਮੇਰੇ ਪਿਤਾ ਜੀ ਸੇਵਾਦਾਰੀ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਸਿਰ 'ਤੇ ਸੱਟ ਲੱਗ ਚੁੱਕੀ ਆ, ਉਹ ਪਾਠ ਨਹੀਂ ਕਰ ਸਕਦੇ, ਉਹ ਪੰਕਤੀ ਭੁੱਲ ਜਾਂਦੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਸ ਲਈ ਉਹ ਨਾਲ ਦੇ ਪਿੰਡ ਆਸੀ ਕਲਾਂ ਵਿਖੇ।
ਉਹਨਾਂ ਦਾ ਨਾਮ ਕੀ ਹੈ ਜੀ ਪਿਤਾ ਜੀ?
ਇਕਬਾਲ ਸਿੰਘ। ਮੇਰੇ ਇੰਦਰ ਕੌਰ।
ਮਾਤਾ ਦਾ ਨਾਮ ਜੀ? ਇੰਦਰ ਕੌਰ।
ਹਾਂਜੀ।
ਕਿੰਨੇ ਭਰਾ ਹੋ, ਕਿੰਨੇ ਭੈਣਾਂ ਨੇ?
ਅਸੀਂ ਜੀ ਤਿੰਨ ਭਰਾ ਹੀ ਹਾਂ ਜੀ।
ਠੀਕ ਹੈ ਜੀ। ਉਹ ਛੋਟੇ ਹੋਣਗੇ ਤੁਹਾਤੋਂ?
ਹਾਂਜੀ।
ਉਹ ਕੀ ਕਰਦੇ ਨੇ?
ਇੱਕ ਮੇਰਾ ਭਰਾ ਜੀ 12ਵੀਂ ਕਲਾਸ ਵਿੱਚ ਆ, ਇੱਕ 10ਵੀਂ ਕਲਾਸ ਵਿੱਚ ਹੈ ਜੀ।
ਫਿਰ ਤਾਂ ਇਉਂ ਲੱਗਦਾ ਵਾ ਵੀ ਜਿੰਨਾ ਵੀ ਉਹਨਾਂ ਦੇ ਪੜ੍ਹਾਉਣ ਦਾ ਵੀ ਆ, ਘਰ ਦਾ ਵੀ ਖਰਚਾ ਹੈ ਨਾ, ਸਾਰਾ ਗੁਰਜੰਟ ਸਿੰਘ ਦੇ ਮੈਂ ਕਹਿੰਦਾ ਪੈ ਗਿਆ ਮੋਢਿਆਂ ਤੇ, ਹੈ ਨਾ।
ਹਾਂਜੀ। ਚਲੋ ਉਹ ਤਾਂ ਜਿੱਦਾਂ ਲਿਖਿਆ ਵਾ ਜੀ, ਉੱਦਾਂ ਤਾਂ ਹੋਣਾ ਹੀ ਹੈ।
ਉਹ ਤਾਂ ਠੀਕ ਆ, ਫਿਰ ਵੀ ਤੁਹਾਡੀ ਤਮੰਨਾ ਵੀ ਇਹ ਆ ਕਿ ਮੈਂ ਵੱਡੀ ਡਿਗਰੀ ਲੈ ਕੇ punjab ਅਤੇ ਪੰਜਾਬੀਅਤ ਦੀ ਸੇਵਾ ਕਰਾਂ, ਹੈ ਨਾ, ਗੁਰੂ ਘਰ ਦੀ ਜਿਹੜੀ ਬਾਣੀ ਆ ਉਹ ਵਿਆਖਿਆ ਰਾਹੀਂ ਸੰਗਤਾਂ ਤੱਕ ਪਹੁੰਚਦੀ ਕਰਾਂ।
ਤਾਂ ਤੁਹਾਡੇ ਮੋਢਿਆਂ ਤੇ ਭਾਰ ਵਜਨ ਕਾਫੀ ਜ਼ਿਆਦਾ ਪੈ ਗਿਆ। ਤਾਂ ਫਿਰ ਤੁਸੀਂ ਜਿਹੜੇ ਜਿਨ੍ਹਾਂ ਕੋਲੇ ਕੱਪੜੇ ਨਹੀਂ ਹੈਗੇ ਉਹਨਾਂ ਲਈ ਵੀ ਵੱਡੇ ਉਪਰਾਲੇ ਕਰਦੇ ਹੋ ਤੁਸੀਂ। ਜਿੱਥੇ ਕਿਤੇ ਕੋਈ ਵੀ ਸਾਡਾ ਸਿੱਖ ਪਰਿਵਾਰ ਗਰੀਬ, ਗਰੀਬ ਤਾਂ ਉਹਨੂੰ ਕਹਿ ਨਹੀਂ ਸਕਦੇ ਹੈਗੇ, ਚਲੋ ਤੁਸੀਂ ਉਹਨਾਂ ਦੀ ਮਦਦ ਕਰਦੇ ਹੋ।
ਹੂੰ।
ਗਰੀਬ ਤਾਂ ਸਾਰੇ ਅਸੀਂ ਜਿਹੜੇ ਦਸਵੇਂ ਪਾਤਸ਼ਾਹ ਨੂੰ ਮੰਨਣ ਵਾਲੇ ਹਾਂ, ਸਾਨੂੰ ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਕਦੇ ਗਰੀਬ ਰਹਿਣ ਹੀ ਨਹੀਂ ਦੇਣਾ, ਕਿਉਂਕਿ ਜਿਹੜਾ ਬਾਣੀ ਨਾਲ ਜੁੜ ਜਾਂਦਾ।
ਹਾਂ। ਜ਼ਰੂਰ।
ਪਰ ਤੁਹਾਡਾ ਉਪਰਾਲਾ ਵੱਡਾ ਜੀ।
ਜੀ ਜੀ।
ਤਾਂ ਇੱਕ ਨਾ ਸਾਡੇ ਧਿਆਨ ਵਿੱਚ ਇਹ ਵੀ ਗੱਲ ਆਈ ਆ ਕਿ ਤੁਸੀਂ ਦਿੱਲੀ ਵੀ ਗਏ ਹੋ, ਉੱਥੇ ਵਿਧਾਨ ਸਭਾ ਦੇ ਵਿੱਚ ਗਏ ਸੀ ਜਾਂ ਲੋਕ ਸਭਾ ਦੇ ਵਿੱਚ ਗਏ ਸੀਗੇ?
ਤੇ ਅਸੀਂ ਪਾਰਲੀਮੈਂਟ ਸਿਲੈਕਟ ਹੋਏ ਸੀਗੇ।
ਪਾਰਲੀਮੈਂਟ
ਮੈਂ ਉੱਥੇ ਸਾਰੇ ਸਦਨਾਂ ਦੇ ਮੈਂਬਰ ਸੀਗੇ।
ਠੀਕ ਹੈ ਜੀ।
ਸਾਨੂੰ ਪਰ ਲੋਕ ਸਭਾ ਵੀ ਦਿਖਾਈ ਗਈ ਸੀ, ਵਿਧਾਨ ਸਭਾ ਵੀ ਦਿਖਾਈ ਗਈ ਸੀ।
ਉੱਥੇ ਜਾਣਾ ਕਿਵੇਂ ਹੋਇਆ ਜੀ?
ਇਹ ਅਸੀਂ ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ, ਉਦੋਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ 'ਤੇ ਅਸੀਂ ਉਹਨਾਂ ਦਾ ਇਤਿਹਾਸ ਲਿਖਣ 'ਚ ਆਇਆ ਸੀਗਾ ਕਿ ਬਈ ਜਿਹੜਾ ਬੱਚਾ ਉਹਨਾਂ ਦਾ ਸਹੀ ਇਤਿਹਾਸ ਲਿਖੂਗਾ ਜਾਂ ਵਧੀਆ ਲਿਖੂਗਾ, ਹਾਂਜੀ, ਉਹਨਾਂ ਨੂੰ ਕੱਢੇ ਜਾਣਗੇ ਬੱਚੇ ਪਹਿਲੇ ਬਲੋਕ ਲੈਵਲ, ਫਿਰ ਜ਼ੋਨਲ ਤੋਂ ਬਾਅਦ ਸਟੇਟ, ਇਸ ਤਰ੍ਹਾਂ ਨਾਲ ਨੈਸ਼ਨਲ ਕੱਢੇ ਜਾਣਗੇ।
ਗੁਰੂ ਤੇਗ ਬਹਾਦਰ ਜੀ ਦਾ। ਹਾਂਜੀ,
ਅਸੀਂ ਫਿਰ ਉਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਅਸੀਂ ਨੈਸ਼ਨਲ ਤੱਕ ਜਿੱਤ ਕੇ ਗਏ ਸੀਗੇ।
ਠੀਕ ਹੈ ਜੀ।
ਹਾਂਜੀ, ਕਹਿੰਦੇ ਆ ਕਿ ਜਿੱਥੇ ਤੱਕ ਸਾਡੇ ਟੀਚਰਸ ਨੇ ਦੱਸਿਆ ਸੀ ਸਾਨੂੰ ਉਸ ਵੇਲੇ, ਕਹਿੰਦੇ ਪੂਰੇ ਇੰਡੀਆ 'ਚੋਂ 10 ਲੱਖ ਬੱਚੇ ਤੋਂ ਜ਼ਿਆਦਾ ਬੱਚਿਆਂ ਨੇ ਭਾਗ ਲਿਆ ਸੀਗਾ ਅਤੇ ਉਸ ਵਿੱਚੋਂ ਜਿਹੜੇ 22 ਬੱਚੇ ਕੱਢੇ ਗਏ ਸੀਗੇ ਅਤੇ ਉਸ 22ਆਂ 'ਚ ਮੇਰਾ ਪਹਿਲਾ ਸਥਾਨ ਆਇਆ ਸੀ।
ਭਾਗ ਲਿਆ। ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ।
ਤਾਂ ਉੱਥੇ ਫਿਰ ਤੁਸੀਂ ਅੰਦਰ ਜਦੋਂ ਗਏ ਹੋ ਪਾਰਲੀਮੈਂਟ ਦੇ ਵਿੱਚ, ਉੱਥੇ ਫਿਰ ਕਿੱਦਾਂ ਦਾ ਮਾਹੌਲ ਸੀ, ਤੁਸੀਂ ਕਿੱਦਾਂ ਐਂਟਰੀ ਕੀਤੀ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹਾਂ, ਅਸੀਂ ਜਦੋਂ ਉੱਥੇ ਗਏ ਹਾਂ, ਸਾਨੂੰ ਉਹਨਾਂ ਵੱਲੋਂ ਟਿਕਟਾਂ ਭੇਜੀਆਂ ਗਈਆਂ ਸੀਗੀਆਂ ਬਈ ਤੁਸੀਂ ਆਉਣਾ ਹੈ, ਅਤੇ ਜਿਹੜਾ ਆਉਣ ਜਾਣ ਦਾ ਖਰਚਾ ਹੁੰਦਾ, ਜਿੱਦਾਂ ਤੁਸੀਂ ਜ਼ਿਆਦਾ ਵਧੀਆ ਕਰਕੇ ਜਾਓਗੇ ਫਿਰ ਤਾਂ ਪੈਸੇ ਉਹ ਨਹੀਂ ਦਿੰਦੇ ਹੈਗੇ, ਫਿਰ ਤਾਂ ਜਿੱਦਾਂ ਆਮ ਜੇ ਜਾਂਦੇ ਹੋ ਫਿਰ ਤਾਂ ਪੈਸੇ ਦੇ ਦਿੰਦੇ, ਜਿੱਦਾਂ ਟੈਂਪੂ ਵਗੈਰਾ 'ਤੇ ਜਾਓਗੇ।
ਹਾਂਜੀ। ਹਾਂਜੀ। ਹੂੰ।
ਉੱਥੇ ਜਾ ਕੇ ਜਿਹੜਾ ਤੁਸੀਂ ਪਾਰਲੀਮੈਂਟ ਦੇ ਵਿੱਚ ਉਹ ਆਪੇ ਲੈ ਕੇ ਜਾਂਦੇ ਆ, ਉਹਨਾਂ ਨੂੰ ਇੱਕ ਪਾਸ ਦਿੱਤਾ ਜਾਂਦਾ, ਉਸ ਤੋਂ ਬਿਨਾਂ ਐਂਟਰੀ ਨਹੀਂ ਹੈਗੀ।
ਹੂੰ।
ਉਹ ਪਾਸ ਤੋਂ ਬਿਨਾਂ ਫਿਰ ਤੁਹਾਡੇ ਕੋਲ ਕੋਈ ਲਹਿਦਾ ਸ਼ਸਤਰ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਕਿਸੇ ਨੂੰ ਕੋਈ ਹਾਨੀ ਪਹੁੰਚਾਈ ਜਾਵੇ। ਮੈਂ ਗੁਰੂ ਦਾ ਸਿੰਘ ਹਾਂ, ਇਸ ਲਈ ਮੇਰੇ ਸ੍ਰੀ ਸਾਹਿਬ ਪਾਈ ਹੋਈ ਹੈ।
ਹੂੰ।
ਸਾਨੂੰ ਇਹ ਸ੍ਰੀ ਸਾਹਿਬ ਲਈ ਕਿਹਾ ਗਿਆ ਸੀ ਇਹ ਵੱਡੀ ਹੈ।
ਹੂੰ।
ਉਹਨਾਂ ਦਾ ਕਹਿਣਾ ਸੀਗਾ ਕਿ ਇੰਨੀ ਕੁ ਸ੍ਰੀ ਸਾਹਿਬ ਹੋਵੇ, ਇੱਕ ਗੱਠ ਜਿੰਨੀ, ਹਾਂ, ਇੱਕ ਗੱਠ ਜਿੰਨੀ ਹੋਵੇ, ਉਸ ਤੋਂ ਵੱਡੀ ਨਾ ਹੋਵੇ।
ਹੂੰ, ਛੋਟੀ ਜਿਹੀ। ਹੂੰ।
ਪਰ ਉਸ ਵੇਲੇ ਮੇਰੇ ਪਿਤਾ ਜੀ ਨੇ ਕਹਿ ਤਾ ਸੀ ਭਾਈ ਜੇ ਅਸੀਂ ਜਾਵਾਂਗੇ ਤਾਂ ਸ੍ਰੀ ਸਾਹਿਬ ਅੰਦਰ ਨਾਲ ਜਾਊਗੀ, ਨਹੀਂ ਤਾਂ ਅਸੀਂ ਵੀ ਨਹੀਂ ਜਾਵਾਂਗੇ।
ਹੂੰ। ਬਹੁਤ ਵੱਡੀ ਗੱਲ ਸੀ ਜੀ ਫਿਰ ਐਂਟਰੀ ਹੋਣ ਦਿੱਤੀ ਤੁਹਾਨੂੰ?
ਹਾਂਜੀ। ਹਾਂ, ਸਾਨੂੰ 10-15 ਮਿੰਟ ਉੱਥੇ ਲੱਗੇ, ਫਿਰ ਸਾਡੀ ਚੈਕਿੰਗ ਵਗੈਰਾ ਕਰਨ ਲੱਗੇ ਜਾਂ ਕਾਫੀ ਸਾਰੇ ਬੰਦਿਆਂ ਨਾਲ ਗੱਲ ਵਗੈਰਾ ਕੀਤੀ ਉਹਨਾਂ ਨੇ ਕਿ ਬਈ ਐਵੇਂ ਐਵੇਂ ਆ ਬੱਚੇ।
ਫਿਰ ਭਾਈ ਗੁਰਜੰਟ ਸਿੰਘ ਸਿੱਖੀ ਸਰੂਪ 'ਚ ਹੀ ਗਏ ਉੱਥੇ ਅੰਦਰ ਜਾ ਕੇ, ਫਿਰ ਕਿੱਦਾਂ ਮਾਹੌਲ ਰਿਹਾ ਉਸ ਤੋਂ ਬਾਅਦ?
ਹਾਂਜੀ। ਹਾਂਜੀ। ਇੰਨਾ ਇਹ ਜਿਹੜਾ ਦਸਤਾਰ ਸਜਾਈ ਹੋਈ ਹੈ ਉਹੀ ਦਸਤਾਰ ਹੈ ਇਹ, ਬਸ ਇਹਦੇ 'ਤੇ ਖੰਡਾ ਲੱਗਿਆ ਹੋਇਆ ਸੀ ਉਸ ਵੇਲੇ।
ਹਾਂਜੀ। ਹਾਂਜੀ।
ਇੱਦਾਂ ਹੀ ਗਏ ਸੀ ਅਸੀਂ। ਇਹੀ ਕੁੜਤਾ ਪਜਾਮਾ ਵੀ ਇਹੀ ਹੈ, ਇਹੀ ਕੁੜਤਾ ਪਜਾਮਾ ਹੈ, ਇਹੀ ਸ੍ਰੀ ਸਾਹਿਬ ਪਾਈ ਹੋਈ ਸੀ, ਗਾਤਰਾ ਵੀ ਇਹੀ ਹੈ।
ਹਾਂਜੀ। ਹੂੰ। ਹਾਂ।
ਹਾਂਜੀ, ਇੰਨੀ ਕੁ ਮਿਹਰ ਸੀ। ਅਸੀਂ ਜਦੋਂ ਅੰਦਰ ਗਏ, ਇੰਨਾ ਕੁ ਸੀਗਾ ਕਿ ਸਾਰੇ ਬੱਚੇ ਆਪਣੇ ਆਪਣੇ ਜ਼ਿਲ੍ਹੇ ਨੂੰ, ਆਪਣੇ ਆਪਣੇ ਖਿੱਤੇ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਤੇ ਜਿੰਨੇ ਵੀ ਬੱਚੇ ਉੱਥੇ ਸੀਗੇ ਤੇ ਅੱਜ ਵੀ ਮੇਰੇ ਨਾਲ ਉਹ ਸੰਪਰਕ 'ਚ ਨੇ, ਜੀ ਕਰਕੇ ਬੁਲਾਉਂਦੇ ਨੇ ਤੇ ਉਹਨਾਂ ਨੇ ਚਾਹੇ ਬਾਲ ਰੱਖੇ ਹੋਏ ਨੇ ਚਾਹੇ ਨਹੀਂ ਰੱਖੇ ਹੋਏ।
ਇਉਂ ਕਹਿ ਲਓ ਕਿ ਸਿੱਖੀ ਦੇ ਬਾਰੇ, ਜੋ ਸਿੱਖੀ ਨੂੰ ਪ੍ਰਮੋਟ ਕਰਨ ਲਈ ਇੱਕ ਗੁਰਜੰਟ ਸਿੰਘ ਖਾਲਸਾ ਜੀ ਉੱਥੇ ਅੰਦਰ ਸੀਗੇ।
ਹਾਂ।
ਤਾਂ ਜਿਹੜੇ ਉੱਥੋਂ ਦੇ ਮੰਤਰੀ ਆ ਜਿਹੜੇ ਕਈ, ਹੁਣ ਆਪਾਂ ਚੈਨਲ ਰਾਹੀਂ ਮੈਂ ਤਾਂ ਕਦੇ ਇਸ ਗੱਲ ਤੋਂ ਨਹੀਂ ਜਗਦਾ, ਕਿਉਂਕਿ ਮੈਂ ਕਹਿ ਰਿਹਾ ਇਹ ਗੱਲ ਕਿ ਸਿੱਖੀ ਨੂੰ ਅੱਜ ਸਾਰੇ ਪਾਸਿਓਂ ਘੇਰਿਆ ਜਾ ਰਿਹਾ ਨਾ, ਤਾਂ ਉੱਥੇ ਸਿੱਖ ਵਿਰੋਧੀ ਚਿਹਰੇ ਵੀ ਹੋਣਗੇ। ਉਹ ਜਦੋਂ ਤੁਸੀਂ ਅੰਦਰ ਜਾ ਕੇ ਫਤਿਹ ਗਜਾਈ ਹੋਊਗੀ, ਉਦੋਂ ਮਾਹੌਲ ਕਿੱਦਾਂ ਦਾ ਹੋਇਆ ਹੋਊ?
ਹਾਂ, ਇੱਕ ਜਦੋਂ ਨਾ ਇਹਨਾਂ ਨੂੰ ਲੱਗਦਾ ਹੁੰਦਾ ਵਾ ਕਿ ਸਾਰੇ ਇੱਦਾਂ ਹੀ ਹੈਗੇ ਕਿ ਨਰਮ ਜਿਹੇ ਸੁਭਾਅ ਦੇ ਹੋਣਗੇ। ਜਦੋਂ ਸਾਡੇ ਉੱਥੇ ਬੋਲ ਰਹੇ ਸੀ, ਇੱਕ ਮੈਂ ਸੀਗਾ ਤੇ ਇੱਕ ਕਰਨਾਟਕਾ ਦਾ ਬੱਚਾ ਸੀਗਾ ਜਿਹਨੇ ਜ਼ਿਆਦਾ ਆਪਣੇ ਪਿੱਛਾ ਲੈ ਕੇ ਆਏ ਸੀਗੇ ਅਸੀਂ, ਕਿਉਂਕਿ ਜ਼ਿਆਦਾਤਰ ਬੱਚੇ ਕੀ ਕਰ ਰਹੇ ਸੀ, ਹਿੰਦੀ 'ਚ ਬੋਲ ਰਹੇ ਸੀ, ਇੰਗਲਿਸ਼ 'ਚ ਬੋਲ ਰਹੇ ਸੀ।
ਹੂੰ
ਜਿਹੜੀ ਮਾਂ ਬੋਲੀ ਹੁੰਦੀ ਆ, ਮੈਂ ਸੋਚਦਾ ਉਸ ਤੋਂ ਵਧੀਆ ਕੋਈ ਹੋਰ ਭਾਸ਼ਾ ਨਹੀਂ ਹੋ ਸਕਦੀ। ਜਿਹੜੀ ਆਪਣੇ ਖਿੱਤੇ ਦੀ ਬੋਲੀ ਆ, ਜਿਹੜਾ ਬੰਦਾ ਉਹਨੂੰ ਹੀ ਨਾ ਅੱਗੇ ਲੈ ਕੇ ਗਿਆ, ਉਸ ਤੋਂ ਵਧੀਆ ਹੋਰ ਕੁਝ ਨਹੀਂ ਕਰ ਸਕਦਾ ਉਹ।
ਹੂੰ
ਇਸ ਲਈ ਮੈਂ ਜਦੋਂ ਅਸੀਂ ਉੱਥੇ ਗਏ, ਮੇਰੀ ਸ਼ੁਰੂਆਤ ਹੀ ਅਸੀਂ ਇੱਥੋਂ ਕੀਤੀ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਤੇ ਜਦੋਂ ਅਸੀਂ ਇੱਥੋਂ ਸ਼ੁਰੂ ਕੀਤੀ, ਮੈਂ ਉਹਨਾਂ ਦੇ ਚਿਹਰੇ ਦੇਖ ਸਕਦਾ ਸੀ, ਕਿਉਂਕਿ ਇੱਦਾਂ ਨਹੀਂ ਸੀਗਾ ਕਿ ਬਹੁਤ ਪਿੱਛੇ ਬੈਠੇ ਹੋਣ, ਅੱਗੇ ਮੰਤਰੀ ਬੈਠੇ ਸੀ, ਟੀਚਰਸ ਬੈਠੇ ਸੀ, ਉਸ ਤੋਂ ਮਗਰ ਬੱਚੇ ਬੈਠੇ ਸੀਗੇ।
ਹੂੰ
ਤੇ ਪਾਰਲੀਮੈਂਟ 'ਚ ਇੱਕ ਚੀਜ਼ ਦੇਖਣ ਵਾਲੀ, ਉੱਪਰ ਗੈਲਰੀਆਂ ਵਾ, ਜਿੱਦਾਂ ਥੱਲੇ ਬੰਦੇ ਬੈਠ ਸਕਦੇ, ਉੱਦਾਂ ਉੱਪਰ ਵੀ ਬੈਠ ਸਕਦੇ ਆ। ਉਹਨਾਂ ਨੂੰ ਜਿੱਥੇ ਫੋਰਨ ਡੈਲੀਗੇਟਸ ਹੁੰਦੇ ਆ, ਜਿਹੜੇ ਬਾਹਰਲੇ ਦੇਸ਼ਾਂ ਦੇ ਲੋਕ ਹੁੰਦੇ ਆ, ਉਹ ਬੈਠ ਕੇ ਦੇਖਦੇ ਹੁੰਦੇ ਆ ਉਹਨਾਂ ਨੂੰ ਬਈ ਥੱਲੇ ਕੀ ਹੋ ਰਿਹਾ। ਉੱਥੇ ਵੀ ਲੋਕ ਬੈਠੇ ਸੀ, ਉਹ ਇੱਕਦਮ ਦੇਖਣ ਲੱਗ ਗਏ ਸੀ, ਹਾਂ ਬਈ ਕੀ ਹੋ ਰਿਹਾ ਇਹ।
ਠੀਕ ਹੈ ਜੀ,
ਕਿਉਂਕਿ ਕਿਸੇ ਧਰਮ ਦਾ ਸਿੰਬਲ ਹੈ ਇਹ। ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ ਕਿ ਫਤਿਹ ਤੋਂ ਨਾ ਪਹਿਲੇ ਕੁਛ ਸ਼ੁਰੂ ਹੋਣਾ, ਨਾ ਬਾਅਦ ਸ਼ੁਰੂ ਹੁੰਦਾ ਕੁਛ, ਨਾ ਫਤਿਹ ਤੋਂ ਪਹਿਲੇ ਸ਼ੁਰੂ ਹੋਣਾ, ਨਾ ਉਸ ਤੋਂ ਬਾਅਦ ਖਤਮ ਹੋਣਾ।
ਬਿਲਕੁਲ
ਇਸ ਲਈ ਅਸੀਂ ਫਤਿਹ ਗਜਾ ਕੇ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਦੇ ਚਿਹਰਿਆਂ 'ਤੇ ਇੱਦਾਂ ਲੱਗ ਰਿਹਾ ਸੀ ਜਿੱਦਾਂ ਹਾਂ ਉਹਨਾਂ ਨੇ ਇਹ ਚੀਜ਼ ਸੁਣੀ ਹੈ ਤੇ ਉਹਨਾਂ ਵਿੱਚ ਵੀ ਫਤਿਹ ਦਾ ਜੋਸ਼ ਹੈ।
ਬਿਲਕੁਲ। ਜਵਾਬ ਦਿੱਤਾ ਜੀ ਉਹਨਾਂ ਸਾਰਿਆਂ ਨੇ ਫਿਰ ਫਤਿਹ ਦਾ ਜਵਾਬ?
ਹਾਂ, ਉਹਨਾਂ ਦਾ ਜਵਾਬ ਜਿੰਨਾ ਕੁ ਮੈਨੂੰ ਚਾਹੀਦਾ ਸੀ ਓਨਾ ਨਹੀਂ ਹੋਇਆ, ਹਾਂ, ਪਰ ਮੇਰੇ ਪਿਤਾ ਜੀ ਦੀ ਆਵਾਜ਼ ਮੈਨੂੰ ਵੱਖਰੀ ਸੁਣ ਰਹੀ ਸੀ ਉੱਥੇ।
ਸਾਰਿਆਂ ਨੂੰ ਉੱਚੀ ਵੀ ਮੇਰਾ ਪੁੱਤ ਅੱਜ ਫਤਿਹ ਗਜਾ ਰਿਹਾ ਪਾਰਲੀਮੈਂਟ ਦੇ ਵਿੱਚ, ਹਨਾ।
ਹੂੰ। ਹਾਂ।
ਤਾਂ ਫਿਰ ਜਦੋਂ ਤੁਸੀਂ ਪਿੰਡ ਪਹੁੰਚਿਆ, ਪਿੰਡ ਦੇ ਵਿੱਚ ਵੀ ਤੁਹਾਨੂੰ ਬਕਾਇਦਾ ਪਿੰਡ ਵਾਸੀਆਂ ਵੱਲੋਂ ਵੀ ਕੋਈ ਸਨਮਾਨ ਦਿੱਤਾ ਹੋਊਗਾ ਵੀ ਸਾਡਾ ਪਿੰਡ ਦੇ ਹੋਣਹਾਰ ਜਿਹੜੇ ਪਿੰਡ ਨਾਰੰਗਵਾਲ ਕਲਾਂ ਦੇ ਵਿੱਚ ਸੀ ਉਦੋਂ ਤੁਸੀਂ ਹਨਾ ਸੇਵਾ ਨਿਭਾ ਰਹੇ, ਤਾਂ ਫਿਰ ਉੱਥੋਂ ਕੋਈ ਪਿੰਡ ਵਾਲਿਆਂ ਬੰਨਿਓ ਕੋਈ ਕਿਵੇਂ?
ਹਾਂਜੀ ਹਾਂਜੀ। ਹਾਂ, ਪਿੰਡ ਵਾਲਿਆਂ ਵੱਲੋਂ ਕੀਤਾ ਗਿਆ, ਪਰ ਜਿੰਨੀ ਐਕਸਪੈਕਟੇਸ਼ਨ ਸੀ ਕਿ ਜਿੰਨੇ ਮੇਰੇ ਨਾਲ ਦੇ ਸਾਥੀ ਜਿਹੜੇ 22 ਬੱਚੇ ਹੋਰ ਗਏ ਸੀ, ਉਹਨਾਂ ਨਾਲ ਜਿੰਨਾ ਕੁ ਹੋਇਆ ਉਹਨਾਂ ਵਾਂਗੂ ਤਾਂ ਨਹੀਂ ਹੋਇਆ, ਪਰ ਹਾਂ ਜਿੰਨੇ ਕੁ ਮੋਹਤਬਰ ਬੰਦੇ ਸੀਗੇ ਸਾਰਿਆਂ ਨੇ ਕਾਫੀ ਪਿਆਰ, ਪ੍ਰੇਮ ਪਿਆਰ ਬਹੁਤ ਮਿਲਿਆ ਸਾਨੂੰ ਇਸ ਪਿੰਡ।
ਅਸੀਂ ਵੀ ਤੁਹਾਡੀਆਂ ਖਬਰਾਂ ਲੱਗੀਆਂ ਸੀ ਉਸ ਸਮੇਂ, ਜਿਵੇਂ ਪਿੰਡ ਵਾਲਿਆਂ ਵਾਸੀਆਂ ਵੱਲੋਂ ਲੱਗਦਾ ਤੁਹਾਨੂੰ ਸਨਮਾਨ ਕਰਿਆ ਸੀਗਾ, ਖਬਰਾਂ ਸਾਰੇ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਈਆਂ ਸੀਗੀਆਂ।
ਹਾਂਜੀ ਹਾਂਜੀ।
ਸਿੰਘ ਸਾਹਿਬ, ਇੱਕ ਜਿਵੇਂ ਤੁਸੀਂ ਵੱਡੇ ਉਪਰਾਲੇ ਤਾਂ ਕਰ ਰਹੇ ਹੋ, ਦੇਖੋ ਜੇ ਕਿਸੇ ਨੂੰ ਕੱਪੜੇ ਦੀ ਲੋੜ ਆ, ਉਹ ਤੁਸੀਂ ਆਪਣੇ ਤੌਰ ਤੇ ਜਿਵੇਂ ਨੌਜਵਾਨ ਇਕੱਠੇ ਨਾਲ ਕਰਕੇ ਸੇਵਾ ਕਰ ਰਹੇ ਹੋ, ਸੇਵਾ ਨਿਭਾ ਰਹੇ ਹੋ, ਤਾਂ ਤੁਸੀਂ ਹੋਰ ਤੁਹਾਡੇ ਮਨ ਦੇ ਵਿੱਚ ਤੁਸੀਂ ਕੀ ਕਰਨਾ ਚਾਹੁੰਦੇ ਹੋ punjab ਦੀ ਧਰਤੀ ਤੇ, ਕਿੱਦਾਂ ਦਾ punjab ਦੇਖਣਾ ਚਾਹੁੰਦੇ ਹੋ ਹੋਰ?
ਅਸੀਂ ਜੀ punjab ਜਿਹੋ ਜਿਹਾ ਦੇਖਣਾ ਚਾਹੁੰਦੇ ਹਾਂ ਉਹੋ ਜਿਹਾ ਬਣਾਉਣਾ ਥੋੜ੍ਹਾ ਜਿਹਾ ਮੁਸ਼ਕਿਲ ਹੈ, ਪਰ ਨਾਮੁਮਕਿਨ ਨਹੀਂ ਹੈ, ਕਿਉਂਕਿ ਇਹ ਸਾਰਾ ਕੁਝ ਰੱਬ ਦੀ ਮਿਹਰ ਨਾਲ ਅੱਜ ਨਹੀਂ ਤਾਂ ਕੱਲ੍ਹ ਹੋਏਗਾ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੀ ਹੈ, ਗੁਰੂ ਗੋਬਿੰਦ ਸਿੰਘ ਜੀ ਦਾ, ਵੀ ਇੱਥੇ ਖਾਲਸਾ ਰਾਜ ਦੁਬਾਰਾ ਆਉਣਾ ਹੀ ਹੈ।
ਹੂੰ
ਠੀਕ ਹੈ, ਜਦੋਂ ਜਿੱਥੇ ਖਾਲਸਾ ਰਹੂਗਾ, ਜਦੋਂ ਤੱਕ ਇੱਕ ਵੀ ਸਿੰਘ ਦੇ ਅੰਦਰ ਉਸ ਪ੍ਰਭੂ ਦਾ, ਪਰਮਾਤਮਾ ਦਾ, ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਉਦੋਂ ਤੱਕ ਇਸ ਧਰਤੀ ਨੂੰ ਬਦਲਿਆ ਜਾ ਸਕਦਾ ਹੈ। ਮੈਂ ਚਾਹੁੰਦਾ ਜਿਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹੋ ਜਿਹਾ ਇੱਕ ਵਾਰ ਫਿਰ ਤੋਂ ਹੋਵੇ, ਜਿਸ ਵੇਲੇ ਇੱਥੇ ਦੇ ਇੱਕ ਦਮੜੇ ਦਾ 13 ਪੌਂਡਾਂ ਬਰਾਬਰ ਹੋ ਸਕਦਾ ਹੈ।
ਹੂੰ ਹੂੰ
ਅੱਜ ਆਪਣਾ ਉਹਨਾਂ ਦੇ $1 ਆਪਣੇ 84 ਰੁਪਏ ਕਿਉਂ ਹੋਣ, ਆਪਣਾ 1 ਰੁਪਈਆ ਵੀ ਹੋਵੇ।
ਨਹੀਂ, ਸਿੱਖ ਇੱਕ ਸਿੰਘ ਸਾਹਿਬ ਇਹ ਵੀ ਆ, ਸਿੱਖ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਨੇ, ਪਰ ਸਿੱਖਾਂ ਬਾਰੇ ਕਿੱਦਾਂ ਦੀਆਂ ਸਕੀਮਾਂ ਘੜੀਆਂ ਜਾਂਦੀਆਂ, ਇਤਿਹਾਸ ਖਤਮ ਕੀਤਾ ਜਾ ਰਿਹਾ।
ਹਾਂਜੀ
ਤੁਸੀਂ ਦੇਖੋ ਗੁਰੂਆਂ ਦਾ ਇਤਿਹਾਸ ਬਕਾਇਦਾ ਹੌਲੀ ਹੌਲੀ ਕਰਕੇ ਉਹਨੂੰ ਵਿਸਾਰਿਆ ਜਾ ਰਿਹਾ ਵਾ, ਨੌਜਵਾਨਾਂ ਤੱਕ ਅਸਲ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਸਾਡੇ ਜਿਵੇਂ ਇਉਂ ਕਹਿ ਲਓ ਕਿ ਗੁਰੂਆਂ ਦੇ ਜਿਹੜੇ ਗੁਰੂ ਘਰ ਨੇ, ਉਹਨਾਂ ਨੂੰ ਜਾਣ ਵਾਲੇ ਮਾਰਗਾਂ ਦੇ ਨਾਮ ਦੇ ਉੱਪਰੋਂ ਨਾਮ ਮਿਟ ਗਏ ਨੇ, ਠੀਕ ਹੈ ਜੀ, ਇਹ ਵੀ ਆ।
ਹਾਂਜੀ
ਤੇ ਬਾਕੀ ਹੁਣ ਗੁਰਜੰਟ ਸਿੰਘ ਜਦੋਂ ਵੱਖਰੀ ਆਪਣੀ ਸੋਚ ਲੈ ਕੇ ਚੱਲੇ ਨੇ, ਹੋਰ ਵੀ ਗੁਰਜੰਟ ਸਿੰਘ ਵਰਗੇ ਨੌਜਵਾਨ ਹੈਗੇ ਨੇ ਜਿਹੜੇ ਕੁਝ ਕਰਨਾ ਚਾਹੁੰਦੇ ਨੇ, ਪਰ ਮਜਬੂਰੀਆਂ ਘਰ ਦੀਆਂ ਵੀ ਮਾਰ ਜਾਂਦੀਆਂ ਨੇ। ਜਿਵੇਂ ਪਿਤਾ ਜੀ ਬਾਰੇ ਤੁਸੀਂ ਦੱਸਿਆ ਕਿ ਸਿਰ ਦੇ ਵਿੱਚ ਸੱਟ ਲੱਗ ਗਈ ਸੀ, ਉਹ ਪਹਿਲਾਂ ਡਿਊਟੀ ਨਿਭਾਉਂਦੇ ਸੀ ਗੁਰੂ ਘਰ ਦੇ ਵਿੱਚ, ਹੁਣ ਉਹਨਾਂ ਨੂੰ ਵੀ ਉਸ ਪਾਸੇ ਨਹੀਂ ਜ਼ਿਆਦਾ ਸਮਾਂ ਨਹੀਂ ਬਹਿ ਸਕਦੇ, ਸਿਰ ਵਿੱਚ ਦਰਦ ਹੋਣ ਲੱਗ ਜਾਂਦਾ।
ਜੀ
ਤੇ ਤਿੰਨ ਭਰਾ ਹੋ ਤੁਸੀਂ, ਜਿਵੇਂ ਛੋਟੇ ਭਰਾ ਨੇ ਉਹ ਵੀ ਪੜ੍ਹ ਰਹੇ ਨੇ, ਉਹਨਾਂ ਦਾ ਵੀ ਪੜ੍ਹਾਈ ਦਾ ਖਰਚਾ ਤੁਸੀਂ ਕਰ ਰਹੇ ਹੋ, ਆਪਣੀ ਡਿਗਰੀ ਬਾਰੇ ਵੀ ਤੁਸੀਂ ਖਰਚਾ ਕਰ ਰਹੇ ਹੋ।
ਹਾਂਜੀ
ਤਾਂ ਗੁਰੂ ਘਰ ਦੇ ਵਿੱਚੋਂ ਬਕਾਇਦਾ ਫਿਰ ਤੁਹਾਨੂੰ ਮਿਹਨਤ ਮਜ਼ਦੂਰੀ ਵੀ ਕਰਨੀ ਪੈਂਦੀ ਆ ਨਾ, ਆਪਣੇ ਰੁਜ਼ਗਾਰ ਲਈ, ਰੋਟੀ ਲਈ, ਦੋ ਵਕਤ ਦੀ ਲਈ, ਤਾਂ ਕਾਫੀ ਜਾਣੀ ਦੀ ਤੁਹਾਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ।
ਜੀ।
ਤਾਂ ਤੁਸੀਂ ਮੈਨੂੰ ਲੱਗਦਾ ਕਦੇ ਵੀ ਨਹੀਂ ਕਹੋਗੇ, ਮੈਂ ਅੱਗੇ ਵੀ ਤੁਹਾਨੂੰ ਇੱਕ ਵਾਰੀ ਮਿਲਿਆ ਵਾਂ, ਤਾਂ ਪਰ ਜ਼ਰੂਰ ਅਸੀਂ ਜਿਹੜੇ ਸਾਡੇ ਵੀਡੀਓ ਦੇਖਣ ਵਾਲੇ ਨੇ ਜ਼ਰੂਰ ਉਹਨਾਂ ਨੂੰ ਅਪੀਲ ਜ਼ਰੂਰ ਅਸੀਂ ਕਰਦੇ ਹਾਂ ਕਿ ਜਿਹੜੇ punjab ਦੇ ਵਿੱਚ ਪੰਜਾਬੀਅਤ ਦੀ ਗੱਲ ਕਰਨੀ ਚਾਹੁੰਦੇ ਆ, ਗੁਰੂਆਂ ਦੀ ਗੱਲ ਕਰਨੀ ਚਾਹੁੰਦੇ ਆ, ਸਿੱਖ ਇਤਿਹਾਸ ਬਾਰੇ ਗੱਲ ਕਰਨੀ ਚਾਹੁੰਦੇ ਆ, ਅੱਜ ਗੁਰਜੰਟ ਸਿੰਘ ਖਾਲਸਾ ਜਿਹੜਾ ਕਿ ਸਾਡੇ ਨੌਜਵਾਨ ਨੇ ਅੱਜ ਤੁਰ ਪਏ ਨੇ ਕਿ ਉਹ ਚਾਹੁੰਦੇ ਨੇ ਕਿ ਸਿੱਖੀ ਦਾ ਜਿਹੜਾ ਵਿਚਾਰ ਜਿਹੜਾ ਹੈਗਾ ਵਿਚਾਰ ਆ, ਉਹ ਵੱਧ ਤੋਂ ਵੱਧ ਘਰਾਂ ਤੱਕ ਪਹੁੰਚੇ, ਸਾਡੇ ਨੌਜਵਾਨਾਂ ਤੱਕ ਪਹੁੰਚੇ, ਤਾਂ ਜੋ ਉਹ ਆਪਣੀਆਂ ਮਹਿੰਗੀਆਂ ਜ਼ਮੀਨਾਂ ਗਹਿਣੇ ਧਰ ਕੇ ਵਿਦੇਸ਼ਾਂ ਨੂੰ ਨਾ ਜਾਣ, ਆਪਣੇ punjab ਵਿੱਚ ਰਹਿ ਕੇ punjab ਦੇ ਇਤਿਹਾਸ ਨਾਲ ਜੁੜਨ, ਇੱਥੇ ਰਹਿ ਕੇ ਕਾਰੋਬਾਰ ਕਰਨ। ਤਾਂ ਜੋ ਅਸੀਂ ਫਿਰ ਕਹਿੰਦੇ ਹਾਂ ਕਿ ਪ੍ਰਵਾਸੀ ਮਜ਼ਦੂਰ ਆ ਕੇ ਤੇ ਆਪਣੇ ਕਿੱਤੇ ਸ਼ੁਰੂ ਕਰਦੇ ਨੇ, ਉਹ ਤਾਂ ਭਾਈ ਕਰਨਗੇ, ਕਿਉਂਕਿ ਜਦੋਂ ਤੁਸੀਂ punjab ਨੂੰ ਛੱਡ ਕੇ ਜਾਓਗੇ ਨਾ, ਤਾਂ ਉਹਨਾਂ ਨੇ ਤਾਂ ਇੱਥੇ ਆਪਣਾ ਪੈਰ ਜਮਾਉਣਾ ਹੀ ਜਮਾਉਣਾ। ਸਰਕਾਰਾਂ ਦਾ ਵੀ ਇਹ ਹੈਗਾ ਕਿ punjab ਖਾਲੀ ਹੋ ਜਾਵੇ, ਇੱਥੋਂ ਪੰਜਾਬੀ ਅਤੇ ਪੰਜਾਬੀਅਤ ਦੀ ਗੱਲ ਕਰਨ ਵਾਲੇ ਆ ਜਿਹੜੇ, ਉਹ ਕਿਵੇਂ ਨਾ ਕਿਵੇਂ punjab ਤੋਂ ਬਾਹਰ ਕੱਢ ਦਈਏ। ਪਰ ਤੁਹਾਨੂੰ ਸੋਚਣਾ ਪੈਣਾ, ਗੁਰਜੰਟ ਸਿੰਘ ਵਰਗੇ ਖਾਲਸੇ ਨੂੰ ਜ਼ਰੂਰ ਬਣਦਾ ਸਤਿਕਾਰ ਦਿਓ। ਇੱਦਾਂ ਦੇ ਜਿਹੜੇ ਨੌਜਵਾਨ ਆ, ਇਹਨਾਂ ਨੂੰ ਉਪਰਾਲਾ ਬਣਦਾ ਸਾਡਾ ਸਹਿਯੋਗ ਦੇਣ ਦਾ। ਅਸੀਂ ਗੁਰੂ ਦੇ ਲੰਗਰ ਸਜਾਉਂਦੇ ਹਾਂ, ਰੱਜਿਆਂ ਨੂੰ ਰਜਾਉਂਦੇ ਹਾਂ, ਘੇਰ ਘੇਰ ਕੇ ਗੱਡੀਆਂ ਧੱਕੇ ਨਾਲ ਖਾਣੇ ਖਵਾਉਂਦੇ ਹਾਂ। ਅਸੀਂ ਕਹਿੰਦੇ ਹਾਂ ਦੋ ਬੁਰਕੀਆਂ ਖਾ ਲਓ ਲੰਗਰ ਦੀਆਂ। ਪਰ ਜਿਹੜੇ ਇੱਦਾਂ ਦੇ ਨੌਜਵਾਨ ਆ, ਇਕੱਲਾ ਗੁਰਜੰਟ ਸਿੰਘ ਖਾਲਸਾ ਨਹੀਂ, ਇੱਦਾਂ ਦੇ ਹੋਰ ਵੀ ਨੇ, ਸਾਰਿਆਂ ਨੂੰ ਤੁਸੀਂ ਆਪਣੇ ਤੌਰ 'ਤੇ ਗੋਦ ਲੈ ਕੇ ਇਹਨਾਂ ਦੀ ਪੜ੍ਹਾਈ ਦਾ ਖਰਚਾ, ਇਹਨਾਂ ਦੇ ਜਿਹੜੇ ਜਿਵੇਂ ਇਹਨਾਂ ਦੇ ਛੋਟੇ ਭਰਾ ਨੇ, ਫਿਰ ਉਹਨਾਂ ਨੂੰ ਸੌਖਾ ਹੋ ਜਾਊਗਾ। ਗੁਰਜੰਟ ਸਿੰਘ ਦਾ ਆਪ ਦਾ ਖਰਚਾ ਵੀ ਬਹੁਤ ਆ ਅਤੇ ਛੋਟੇ ਭਰਾਵਾਂ ਦਾ ਵੀ ਆ, ਫਿਰ ਦੋ ਵਕਤ ਦੀ ਜਿਹੜੀ ਰੋਟੀ ਆ ਉਹਦਾ ਵੀ ਜੁਗਾੜ ਕਰਨਾ ਪੈਂਦਾ। ਤਾਂ ਜ਼ਰੂਰ ਤੁਹਾਨੂੰ ਸਹਿਯੋਗ ਕਰਨਾ ਬਣਦਾ। ਅਸੀਂ ਚਾਹੁੰਦੇ ਹਾਂ ਇਹ ਚੀਜ਼ ਵੀ ਇੱਦਾਂ ਦੇ ਨੌਜਵਾਨਾਂ ਨੂੰ ਜ਼ਰੂਰ ਉਪਰਾਲਾ ਕਰੋ, ਅੱਗੇ ਲੈ ਕੇ ਜਾਈਏ। ਤਾਂ ਆਖਰ ਵਿੱਚ ਤੁਸੀਂ ਹੋਰ ਸਾਡੀਆਂ ਸੰਗਤਾਂ ਤੁਹਾਨੂੰ ਸੁਣ ਰਹੀਆਂ ਨੇ, ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਜੀ ਸਾਡੀ ਅਪੀਲ ਹੀ ਕਰਦੇ ਹਾਂ ਅਸੀਂ ਕਿ ਜਿੰਨਾ ਹੋ ਸਕੇ ਨਾਮ ਬਾਣੀ ਨਾਲ ਜੁੜੋ, ਠੀਕ ਹੈ, ਕਿਉਂਕਿ punjab ਜੇ ਖਾਲੀ ਹੋ ਗਿਆ, ਕਿਉਂਕਿ ਪਾਕਿਸਤਾਨ ਨੇ ਬਹੁਤ ਵਾਰੀ ਕਿਹਾ ਕਿ punjab ਸਾਈਡ ਹੋ ਜਾਵੇ, ਇੱਕ ਪਾਸੇ ਹੋ ਜਾਵੇ, ਅਸੀਂ ਅਗਲੇ ਸ਼ਾਮ ਨੂੰ ਦਿੱਲੀ ਬਹਿ ਜਾਂਗੇ ਜਾ ਕੇ, ਠੀਕ ਹੈ। ਜਿੱਥੇ ਵੀ ਕਿਤੇ ਲੜਾਈ ਪੈਂਦੀ ਉੱਥੇ ਪੰਜਾਬੀ ਖੜਦਾ ਜਾ ਕੇ। ਅਤੇ ਮੈਨੂੰ ਲੱਗਦਾ ਕਿ ਅਗਲੇ 5-10 ਸਾਲਾਂ ਤੱਕ ਪੰਜਾਬੀ ਮਿਲੂਗਾ ਨਹੀਂ ਇਹਨਾਂ ਨੂੰ,
ਬਿਲਕੁਲ ਠੀਕ ਹੈ ਜੀ।
ਹਾਂ, ਕਿਉਂਕਿ ਪਿੰਡਾਂ ਦੇ ਪਿੰਡ ਖਾਲੀ ਹੋ ਚੁੱਕੇ ਆ।
ਜੇ ਗੁਰਜੰਟ ਸਿੰਘ ਖਾਲਸੇ ਵਰਗੇ ਸਾਰੇ punjab ਦੇ ਵਿੱਚ ਬਣ ਗਏ, ਫੇਰ punjab ਖਾਲੀ ਹੋ ਜੂ?
ਨਹੀਂ ਜੀ, ਮੇਰੇ ਵਾਂਗੂ ਤਾਂ ਕਿਉਂ ਬਣਨਾ ਕਿਸੇ ਨੇ, ਤੁਸੀਂ ਬਣੋ ਦਸ਼ਮੇਸ਼ ਪਿਤਾ ਦੇ ਪੁੱਤਰਾਂ ਵਾਂਗੂ ਬਣੋ, ਅਜੀਤ ਸਿੰਘ ਜੀ ਵਰਗਾ ਬਣੋ, ਜੁਝਾਰ ਸਿੰਘ ਜੀ ਵਰਗਾ ਬਣੋ, ਜੋਰਾਵਰ ਸਿੰਘ ਜੀ ਵਰਗਾ ਬਣੋ, ਫਤਿਹ ਸਿੰਘ ਜੀ ਵਰਗਾ ਬਣੋ।
ਵੱਡੀ ਗੱਲ।
ਮੈਂ ਤਾਂ ਇੱਕ ਨਿਮਾਣਾ ਜਿਹਾ ਸਿੱਖ ਹਾਂ ਜੀ, ਜਿਹਨੇ ਰੱਬ ਦੀ ਥੋੜ੍ਹੀ ਜਿਹੀ ਚਰਨ ਧੂੜੀ ਹੈਗੀ ਆ ਸਾਡੇ ਕੋਲ, ਜਿੰਨਾ ਕੁ ਰੱਬ ਨੇ ਮਿਹਰ ਕੀਤੀ ਆ ਉਹਨਾਂ ਕੁ ਕਰਦੇ ਹਾਂ ਜੀ।
ਤੁਸੀਂ ਇਹ ਵੀ ਚਾਹੋਗੇ ਸੰਗਤਾਂ ਤੋਂ, ਜਿਵੇਂ ਤੁਸੀਂ ਹੁਣ ਕਥਾ ਵਿਚਾਰਾਂ ਕਰਦੇ ਹੋ ਹਨਾ, ਕਥਾਵਾਚਕ ਬਣੇ ਹੋ, ਤਾਂ ਤੁਸੀਂ ਚਾਹੋਗੇ ਕਿ ਜਿੰਨੇ punjab ਦੀ ਧਰਤੀ 'ਤੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਵੱਡੇ ਵੱਡੇ ਵੀ ਹੁੰਦੇ ਆ, ਛੋਟੇ ਵੀ ਹੁੰਦੇ ਆ, ਤਾਂ ਉਹ ਤੁਹਾਨੂੰ ਸੱਦਾ ਪੱਤਰ ਦੇਣ ਤਾਂ ਤੁਸੀਂ ਪਹੁੰਚੋਗੇ ਉੱਥੇ?
ਹਾਂ, ਜੇ ਮੈਨੂੰ ਕੋਈ ਵੀ ਸੱਦੂਗਾ, ਜੇ ਬਈ ਹਾਂ, ਜੇ ਤੁਸੀਂ ਕਹੋਗੇ ਕਿ ਬਈ ਸਾਡੀ ਮਰਜ਼ੀ ਦਾ ਆ ਕੇ ਬੋਲੂਗਾ, ਬਈ ਕਿਸੇ ਦੀ ਆ ਕੇ ਕਿਸੇ ਦੀ ਸੋਭਾ ਕਰੇ, ਕਿਸੇ ਫਲਾਣੇ ਬੰਦੇ ਦੀ, ਉਹਨੂੰ ਛੱਡ ਕੇ ਰੱਬ ਦੇ ਨਾਮ ਜਪਾਉਣ ਵਾਸਤੇ ਜਾਂ ਰੱਬ ਦੀ ਉਸਤਤ ਕਰਨ ਵਾਸਤੇ ਅਸੀਂ ਜ਼ਰੂਰ ਪਹੁੰਚਾਂਗੇ।
ਠੀਕ ਹੈ ਜੀ।
ਜਿੱਦਾਂ ਹੁਕਮ ਹੋਊਗਾ ਅਸੀਂ ਜ਼ਰੂਰ ਆਵਾਂਗੇ।
ਭਾਈ ਗੁਰਜੰਟ ਸਿੰਘ ਖਾਲਸਾ ਜੀ, ਜਿਹੜੇ ਸਾਡੇ ਦੇਖਣ ਵਾਲੇ ਨੇ, ਇਹਨਾਂ ਨੂੰ ਆਪਣਾ ਨੰਬਰ ਜ਼ਰੂਰ ਦੱਸ ਦਿਓ। ਜੇ ਤੁਹਾਡੇ ਕੋਲ ਸੱਦਾ ਪੱਤਰ ਨਾ ਪਹੁੰਚ ਸਕੇ, ਦੂਰ ਦਰਾਡੇ ਤੋਂ ਹੋਣ, ਤੁਹਾਡੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਨੇ। ਤਾਂ ਜੇ ਕੋਈ ਤੁਹਾਡੇ ਨਾਲ ਸਹਿਯੋਗ ਵੀ ਕਰਨਾ ਚਾਹੁੰਦਾ ਹੋਵੇ, ਤੁਹਾਡੀਆਂ ਪਰਿਵਾਰ ਨਾਲ ਸੰਬੰਧਿਤ, ਜਿਵੇਂ ਤੁਸੀਂ ਬਹੁਤ ਜ਼ਿਆਦਾ ਕਠਿਨਾਈਆਂ ਦਾ ਵੀ ਝੱਲ ਰਹੇ ਹੋ, ਤਾਂ ਤੁਹਾਡਾ ਸਹਿਯੋਗ ਕਰੇ, ਬਸ ਨੰਬਰ ਜ਼ਰੂਰ ਦੱਸ ਦਿਓ ਜੀ ਸਾਡੇ ਦੇਖਣ ਵਾਲਿਆਂ ਨੂੰ ਆਪਣਾ।
ਹਾਂਜੀ ਜੀ, ਮੇਰਾ ਨੰਬਰ ਹੈਗਾ 9646071126, ਮੇਰਾ ਇਹੀ ਨੰਬਰ ਹੈ ਜੀ।
ਠੀਕ ਹੈ,
ਕਦੇ ਵੀ ਤੁਸੀਂ ਫੋਨ ਲਾ ਸਕਦੇ ਹੋ ਕਿਸੇ ਵੀ ਪ੍ਰਕਾਰ ਦੀ, ਜੇ ਕਿਸੇ ਨੂੰ ਕੱਪੜਿਆਂ ਵਗੈਰਾ ਦੀ ਵੀ ਲੋੜ ਹੈ, ਉਹ ਸਾਡੇ ਕੋਲ ਇਸ ਨੰਬਰ 'ਤੇ ਫੋਨ ਕਰ ਲਓ, ਅਸੀਂ ਉੱਥੋਂ ਸਾਡੇ ਕੋਲੋਂ ਜਿੰਨੇ ਕਹੋਗੇ ਲੈ ਕੇ ਜਾ ਸਕਦੇ ਹੋ, ਭਈ ਸਾਨੂੰ ਇੰਨੇ ਕੱਪੜੇ ਦੀ ਲੋੜ ਹੈ।
ਠੀਕ ਹੈ ਜੀ। ਉਹ ਜਿਹੜੇ ਕੱਪੜੇ ਆ, ਤੁਸੀਂ ਉਹ ਕੱਪੜਿਆਂ ਬਾਰੇ ਪਹਿਲਾਂ ਵੀ ਆਪਣਾ ਜ਼ਿਕਰ ਹੋਇਆ, ਉਹ ਕੱਪੜੇ ਕਿੱਦਾਂ ਤੁਸੀਂ ਇਕੱਠੇ ਕਰਦੇ ਹੋ ਜੀ, ਉਹਦੇ ਬਾਰੇ ਵੀ?
ਹਾਂਜੀ, ਅਸੀਂ ਇਹ ਪਹਿਲੇ ਤਾਂ ਅਸੀਂ ਕਾਲਜ 'ਤੇ ਹੀ ਕਰਦੇ ਹੁੰਦੇ ਸੀ ਕਿ ਬਾਹਰ ਜਿੰਨੇ ਦਿਨ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆਉਂਦਾ 20 ਤਰੀਕ ਤੋਂ ਲੈ ਕੇ, ਅਸੀਂ ਉੱਥੇ ਬਾਹਰ ਰੱਖਦੇ ਹੁੰਦੇ ਸੀਗੇ, ਜਿਹਨੂੰ ਵੀ ਜਿਹੜੇ ਕੱਪੜੇ ਦੀ ਇੱਛਾ ਜਾ ਕੇ ਲੈ ਸਕਦਾ ਸੀ।
ਪਹਿਲਾਂ ਤੁਸੀਂ ਇਕੱਠੇ ਕਿੱਦਾਂ ਕਰਦੇ ਹੋ ਜੀ?
ਜੀ ਅਸੀਂ ਹੋਕਾ ਦਿੰਦੇ ਹਾਂ ਗੁਰਦੁਆਰਾ ਸਾਹਿਬ 'ਚ, ਕਿਉਂਕਿ ਸਾਰੇ ਪਿੰਡ ਕੋਲ ਇੱਕ ਘਰ 'ਚ ਵੀ ਇੰਨੇ ਕੱਪੜੇ ਤਾਂ ਹੁੰਦੇ ਹੀ ਆ, 4-6 ਕੱਪੜੇ ਹੁੰਦੇ ਜਿਹੜੇ ਪਾਉਂਦੇ ਨਹੀਂ ਹੈਗੇ ਜਾਂ ਉਹਨਾਂ ਦੇ ਸਾਈਜ਼ ਛੋਟਾ ਹੋ ਜਾਂਦਾ।
ਉਹ ਉਹਨਾਂ ਦੇ ਆਉਂਦੇ ਨਹੀਂ, ਦੂਜਿਆਂ ਦੇ ਆ ਸਕਦੇ।
ਹਾਂ, ਉਹਨਾਂ ਦੇ ਨਹੀਂ ਆਉਂਦੇ, ਕਿਸੇ ਹੋਰ ਗਰੀਬ ਦੇ ਆ ਜਾਣਗੇ। ਇਸ ਲਈ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ, ਭਾਈ ਜਿਹਨੂੰ ਵੀ ਨਹੀਂ ਲੋੜ ਹੈਗੀ ਸਾਡੇ ਤੱਕ ਪਹੁੰਚਦੇ ਕਰੋ, ਤੁਹਾਡੇ ਨਹੀਂ ਤਾਂ ਕੋਈ ਹੋਰ ਪਾ ਸਕੇ।
ਬਹੁਤ ਵੱਡਾ ਉਪਰਾਲਾ ਜੀ ਤੁਹਾਡਾ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਭਾਈ ਗੁਰਜੰਟ ਸਿੰਘ ਖਾਲਸਾ ਦੇ ਨਾਲ ਤੁਹਾਡੀ ਮੁਲਾਕਾਤ ਕਰਾਈ ਆ, ਤਾਂ ਸਾਰਾ ਹੀ ਸਿੱਖੀ ਬਾਰੇ ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤੇ ਨੇ, ਕਥਾ ਵਿਚਾਰਾਂ ਸ਼ੁਰੂ ਕੀਤੀਆਂ ਨੇ। ਤਾਂ ਅਸੀਂ ਚਾਹੁੰਦੇ ਹਾਂ ਕਿ ਜ਼ਰੂਰ ਤੁਸੀਂ ਉਹਨਾਂ ਨੂੰ ਇੱਕ ਵਾਰੀ ਮੌਕਾ ਦਿਓ, ਉਹਨਾਂ ਨੂੰ ਸਹਿਯੋਗ ਵੀ ਕਰੋ, ਕਿਉਂਕਿ ਇਦਾਂ ਦੇ ਨੌਜਵਾਨ ਆ ਜਿਹੜੇ punjab ਦੀ ਧਰਤੀ ਤੇ ਨੇ, ਸਾਡਾ ਉਹਨਾਂ ਨੂੰ ਜ਼ਰੂਰ ਸਹਿਯੋਗ ਕਰਨਾ ਬਣਦਾ, ਤਾਂ ਜੋ ਸਾਡੀ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜ ਸਕਣ, ਸਾਡੇ ਨੌਜਵਾਨਾਂ ਨੂੰ ਜਿਹੜੇ ਵਿਦੇਸ਼ਾਂ ਦੀ ਧਰਤੀ ਵੱਲ ਜਾਂਦੇ ਆ ਉਹਨਾਂ ਨੂੰ ਰੋਕਣ ਦਾ ਉਪਰਾਲਾ ਹੋ ਸਕੇ, ਤਾਂ ਵੱਧ ਤੋਂ ਵੱਧ ਸਿੱਖੀ ਦਾ ਹੋਰ ਜਿਹੜਾ ਪ੍ਰਚਾਰ ਆ ਹੋ ਸਕੇ। ਤਾਂ ਜੋ ਅਸੀਂ ਸੰਗਤਾਂ ਨੂੰ ਵਾਰ-ਵਾਰ ਇਹੀ ਅਪੀਲਾਂ ਦਲੀਲਾਂ ਕਰਦੇ ਹਾਂ, ਤਾਂ ਜ਼ਰੂਰ ਗੁਰਜੰਟ ਸਿੰਘ ਵਰਗੇ ਨੌਜਵਾਨ ਦਾ ਤੇ ਖੁਦ ਗੁਰਜੰਟ ਸਿੰਘ ਦਾ ਵੀ ਸਹਿਯੋਗ ਕਰੋ, ਤਾਂ ਇਹਨਾਂ ਨੂੰ ਇੱਕ ਵਾਰੀ ਕਥਾ ਵਿਚਾਰਾਂ ਕਰਨ ਦਾ ਵੀ ਮੌਕਾ ਦਿੱਤਾ ਜਾਵੇ। ਨੰਬਰ ਤੁਹਾਨੂੰ ਫੇਰ ਦੱਸ ਦਿੱਤਾ, ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਤੁਸੀਂ ਜ਼ਰੂਰ ਸੰਪਰਕ ਕਰਿਓ। ਤਾਂ ਇੱਥੇ ਹੀ ਆਪਣੀ ਗੱਲ ਸਮਾਪਤ ਕਰੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।